ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਆ ਇਹ ਮਾਰਨਿੰਗ ਦਾ ਛੇ ਵਜੇ ਦਾ। ਸੁਬਾਹ ਉੱਠੇ ਪੰਜ ਵਜੇ ਤਾਂ ਮੀਂਹ ਪੈ ਰਿਹਾ ਸੀ, ਹੌਲੀ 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 ਤੇਜ਼ ਹੁੰਦਾ ਗਿਆ, ਬਹੁਤ ਬਾਰਿਸ਼ ਹੋਈ, ਬਹੁਤ ਜ਼ਿਆਦਾ। ਰੱਬ ਨੇ ਪੂਰਾ ਰੱਜ ਕੇ ਮੀਂਹ ਪਾਇਆ ਅੱਜ। ਅਤੇ ਦਿਨ ਹੈਗਾ ਇਹ ਚਾਰ ਜੁਲਾਈ ਦਾ, ਹਨ ਚਾਰ ਜੁਲਾਈ ਦਾ ਦਿਨ ਹੈ। ਬਹੁਤ ਜ਼ਿਆਦਾ ਬਾਰਿਸ਼ ਆਈ, ਕਈ ਘੰਟੇ ਲਗਾਤਾਰ ਮੀਂਹ ਪਿਆ, ਬਹੁਤ ਸੋਹਣਾ ਮੌਸਮ ਹੋ ਗਿਆ। ਕਾਫੀ ਟਾਈਮ ਤੋਂ ਵੇਟ ਸੀ ਮੀਂਹ ਦੀ, ਪਰ ਰੱਬ ਨੇ ਇੱਕ ਦਿਨ 'ਚ ਖੁੱਲ੍ਹ ਕੇ ਪਾਤਾ ਇੰਨਾ ਮੀਂਹ। ਬਹੁਤ ਵਧੀਆ ਲੱਗ ਰਿਹਾ ਸੀ, ਠੰਡਾ ਠੰਡਾ, ਗਰਮੀ ਬਿਲਕੁਲ ਨਹੀਂ ਫੀਲ ਹੋ ਰਹੀ ਸੀ। ਅੱਜ ਤਾਂ ਐਂ ਲੱਗ ਰਿਹਾ ਸੀ ਪਤਾ ਨਹੀਂ ਕਿੱਥੇ ਕਿਹੜੇ ਹੋਰ ਹੀ ਕਿਤੇ ਦੇਸ਼ ਆਏ ਹੋਏ ਹੈਗੇ। ਬਹੁਤ ਵਧੀਆ ਲੱਗ ਰਿਹਾ ਸੀ ਜਦੋਂ ਮੀਂਹ ਪੈ ਗਿਆ ਖੁੱਲ੍ਹ ਕੇ ਜੀ। ਅਤੇ ਫਿਰ ਮੌਸਮ ਬਦਲ ਜਾਂਦਾ, ਠੰਡ ਹੋ ਜਾਂਦੀ, ਫਿਰ ਆਪਦਾ ਵੀ ਦਿਲ ਕਰਦਾ ਨਾ ਕੰਮ ਕਰਨ ਨੂੰ। ਅਤੇ ਫਿਰ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਕਿਚਨ ਦੀ ਸਫਾਈ ਕਰਨ। ਮੈਂ ਕਿਹਾ ਪਹਿਲਾਂ ਮੌਸਮ ਦਾ ਹੀ ਲਾਲਚ ਲਾਲਚ ਕਰਾਂ, ਹੈ ਨਾ। ਗਰਮੀ ਗਰਮੀ ਕਰਕੇ ਥੱਕ ਗਏ ਸੀ, ਕੰਮ ਨਹੀਂ ਕੋਈ ਵੀ ਹੋ ਰਿਹਾ ਸੀਗਾ। ਸਬਜ਼ੀ ਤਾਂ ਮੈਂ ਕਿਹਾ ਚੱਲ ਠਹਿਰ ਕੇ ਬਣਾਉਂਗੀ, ਸਬਜ਼ੀ ਮੇਰੇ ਕੋਲ ਕੱਟੀ ਪਈ ਸੀ। ਫਿਰ ਮੈਂ ਕਿਹਾ ਚਲੋ ਸਫਾਈ ਕਰ ਲੈਂਦੇ ਪਹਿਲਾਂ ਵੀ, ਮੌਸਮ ਵਧੀਆ, ਠੰਡ ਹੈ, ਗਰਮੀ ਬਿਲਕੁਲ ਨਹੀਂ ਫੀਲ ਹੋ ਰਹੀ ਸੀ, ਬਾਹਰ ਪੂਰਾ ਮੀਂਹ ਵਧੀਆ ਪੈ ਰਿਹਾ ਸੀਗਾ। ਅਤੇ ਮੈਂ ਲੱਗ ਗਈ ਸੀ ਕਿਚਨ ਦੀ ਸਫਾਈ ਵੱਲ। ਸਫਾਈ ਕਿਚਨ ਦੀ ਅੰਦਰੋਂ ਡਰੋਰ ਕੈਬੀਨੇਟ ਮੈਂ ਇੱਕ ਦਿਨ ਪਹਿਲਾਂ ਕਰ ਚੁੱਕੀ ਸੀ ਅਤੇ ਬਾਹਰੋਂ ਬਾਹਰੋਂ ਸਫਾਈ ਰਹਿੰਦੀ ਸੀ ਕਰਨ ਵਾਲੀ, ਬਸ ਬਾਹਰੋਂ ਕਬਰਡ ਸੇ ਕਲੀਨ ਕਰਨ ਵਾਲੀਆਂ ਸੀ ਕਲੀਨਰ ਨਾਲ। ਫਿਰ ਇਹ ਕਰ ਰਹੀ ਸੀ ਮੈਂ, ਚਲੋ ਜਦ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ ਹੈਗਾ ਇਹਨਾਂ 'ਤੇ, ਵੀ ਵੱਧ ਤੋਂ ਵੱਧ ਅੱਧਾ ਘੰਟਾ ਲੱਗੂਗਾ ਅਤੇ ਕਰ ਹੀ ਦਿੰਦੀ ਹਾਂ। ਸਬਜ਼ੀ 'ਤੇ ਕੋਈ ਟਾਈਮ ਨਹੀਂ ਲੱਗਣਾ। ਸਬਜ਼ੀ ਮੇਰੇ ਕੋਲ ਤੋਰੀਆਂ ਦੀ ਕੱਟੀ ਪਈ ਸੀ, ਕੱਲ੍ਹ ਮੈਂ ਰਾਤ ਕੱਟ ਕੇ ਰੱਖਤੀ ਸੀ ਅਤੇ ਬਸ ਸਿਰਫ ਉਹ ਬਣਾਉਣਾ ਹੀ ਸੀ, ਸਬਜ਼ੀ ਬਣਾਉਣ ਤੜਕਾ ਲਗਾਉਣ 'ਤੇ ਯਾਨੀ ਕਿ ਟਾਈਮ ਲੱਗਣਾ ਸੀ, ਕੋਈ ਉਹ ਕੁਛ ਟਾਈਮ ਨਹੀਂ ਲੱਗਣਾ ਸੀਗਾ। ਵੀ ਚਲੋ ਉਹ ਵੀ ਕੰਮ ਹੋ ਜਾਊਗਾ। ਬਾਕੀ ਆਪਾਂ ਨੂੰ ਕੰਮ ਮੈਨੇਜ ਕਰਨਾ ਆਉਣਾ ਚਾਹੀਦਾ, ਫਿਰ ਆਪਾਂ ਈਜ਼ੀਲੀ ਹਰ ਇੱਕ ਕੰਮ ਹੈਂਡਲ ਕਰ ਸਕਦੇ ਆਂਗੇ, ਹੈ ਨਾ। ਇਹ ਨਹੀਂ ਕਿ ਸਬਜ਼ੀ ਦਾ ਟਾਈਮ ਆ, ਮੈਂ ਇਹ ਕੰਮ ਕਰਨ ਲੱਗ ਗਈ, ਲੇਟ ਹੋ ਜੂੰਗੀ, ਪਰ ਆਪਾਂ ਨੂੰ ਕੰਮ ਮੈਨੇਜ ਕਰਨਾ, ਆਪਦੇ ਆਪ ਨੂੰ ਐਡਜਸਟ ਕਰਨਾ ਕੰਮ ਨਾਲ ਆਉਣਾ ਚਾਹੀਦਾ। ਇਹ ਗੱਲਾਂ ਜ਼ਰੂਰੀ ਨੇ ਲੇਡੀਜ਼ ਲਈ ਕਿ ਆਪਾਂ ਕਿਵੇਂ ਘਰ 'ਚ ਸਾਰੇ ਕੰਮਾਂ ਨੂੰ ਕਿਵੇਂ ਮੈਨੇਜ ਕਰੀਏ। ਕੰਮ ਹੁੰਦੇ ਨੇ ਦੇਖੋ ਘਰ ਦੇ, ਕਰਨੇ ਵੀ ਸਾਰੇ ਪੈਂਦੇ ਨੇ, ਇਹ ਨਹੀਂ ਹੈਗਾ ਇੱਕ ਆਪਾਂ ਛੱਡ ਦਾਂਗੇ, ਇੱਕ ਆਪਾਂ ਕਰ ਲਾਂਗੇ, ਠੀਕ ਆ। ਕੰਮ ਇੱਕ ਦਿਨ ਅੱਗੇ ਪਿੱਛੇ ਹੋ ਸਕਦਾ, ਪਰ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿਹੜਾ ਕੰਮ ਅੱਜ ਆਪਣਾ ਜ਼ਰੂਰੀ ਹੈ ਕਰਨਾ, ਕਿਹੜਾ ਕੰਮ ਆਪਾਂ ਪਹਿਲਾਂ ਕਰਨਾ, ਕਿਹੜਾ ਕੰਮ ਕਿੰਨੇ ਟਾਈਮ 'ਤੇ ਕਰਨਾ। ਬਸ ਉਹ ਵੀ ਸਮਝਣ ਦੀ ਲੋੜ ਹੁੰਦੀ ਹੈ। ਬਾਕੀ ਕੰਮ ਤਾਂ ਦੇਖੋ ਚੱਲਦੇ ਹੀ ਰਹਿੰਦੇ ਨੇ, ਹੈ ਨਾ, ਕੰਮ ਤਾਂ ਖਤਮ ਹੀ ਨਹੀਂ ਹੁੰਦੇ ਹੈਗੇ। ਥੋੜ੍ਹੀ ਜਿਹੀ ਆਪਾਂ ਸਮਝਦਾਰੀ ਨਾਲ ਚੱਲੀਏ, ਸਾਰੇ ਕੰਮ ਹੀ ਆਪਾਂ ਈਜ਼ੀਲੀ ਹੈਂਡਲ ਕਰ ਸਕਦੇ ਹੁੰਦੇ ਹਾਂ। ਅਤੇ ਕਿਚਨ ਦੇ ਕਬਰਡਸ ਬਾਹਰੋਂ ਕਲੀਨ ਕਰ ਰਹੇ, ਚਿਮਨੀ ਵਾਲੀ ਸਾਈਡ ਜਿਵੇਂ ਤੁਹਾਨੂੰ ਪਤਾ ਹੀ ਹੈ ਮੈਂ ਹਰ ਮਹੀਨੇ ਸ਼ੇਅਰ ਕਰਦੀ ਤੁਹਾਡੇ ਨਾਲ cleaning. ਇੱਧਰ ਮੈਂ ਸ਼ਾਰਪ ਸ਼ੂਟਰ ਸਪਰੇਅ ਯੂਜ਼ ਕਰਦੀ ਹਾਂ, ਦੁਬਾਰਾ ਮੈਂ ਕੋਲਿਨ ਕਰਦੀ ਹਾਂ, ਦੋ ਵਾਰ ਸਾਫ਼ ਕਰਦੀ ਹੁੰਦੀ ਹਾਂ ਆਹ ਵਾਲੀ ਸਾਈਡ, ਕਿਉਂਕਿ ਚਿਮਨੀ ਕਰਕੇ ਇਹ ਸਾਈਡ ਹੀ ਜ਼ਿਆਦਾ ਗੰਦੀ ਹੁੰਦੀ ਹੈ। ਸਟੀਮ ਲੱਗਦੀ ਹੈ, ਇੱਧਰ ਹੀ ਧੂੰਆਂ ਵਗੈਰਾ ਫੈਲਦਾ, ਸਟੀਮ ਮਸਾਲਿਆਂ ਦੀ ਸਟੀਮ, ਆਇਲ ਦੀ ਸਟੀਮ ਫੈਲਦੀ ਹੈ। ਤੋ ਇਹ ਵਾਲੀ ਸਾਈਡ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਜ਼ਿਆਦਾ ਮੈਨੂੰ ਐਫਰਟਸ ਲਗਾਉਣੇ ਪੈਂਦੇ ਨੇ ਸਾਫ਼ ਕਰਨ 'ਤੇ। ਪਹਿਲਾਂ ਮੈਂ ਸ਼ਾਰਪ ਸ਼ੂਟਰ ਨਾਲ ਕਲੀਨ ਕਰਦੀ ਹਾਂ, ਫਿਰ ਮੈਂ ਕੋਲਿਨ ਨਾਲ ਕਰਦੀ ਹਾਂ।
ਕਿਚਨ ਸਾਫ਼ ਹੋਣ ਤੋਂ ਬਾਅਦ ਨਾ ਬਹੁਤ ਵਧੀਆ ਫੀਲਿੰਗ ਆਉਂਦੀ ਹੈ, ਬਹੁਤ ਵਧੀਆ ਫੀਲਿੰਗ ਆਉਂਦੀ। ਪਹਿਲਾਂ ਪਹਿਲਾਂ ਥੋੜ੍ਹਾ ਜਿਹਾ ਲੱਗਦਾ ਵੀ ਵੱਡਾ ਕੰਮ ਇਹ ਕਰਨਾ, ਸਾਫ਼ ਕਰਨਾ ਹੈ ਨਾ, ਇੱਕ ਬਰਡਨ ਜਿਹਾ ਲੱਗਦਾ। ਅਤੇ ਜਦੋਂ ਸਾਫ਼ ਸਫਾਈ ਹੋ ਜਾਂਦੀ ਫਿਰ ਬਹੁਤ ਵਧੀਆ ਲੱਗਦਾ। ਫਿਰ ਐਂ ਲੱਗਦਾ ਮੈਂ ਇੰਨੇ ਕੁ ਕੰਮ ਦੀ ਘੋਲ ਕਰੀ ਬੈਠੀ ਸੀ, ਇਹ ਤਾਂ ਮੈਂ ਕਿੱਦੇ ਦੀ ਕਰ ਦਿੰਦੀ, ਫਿਰ ਬਾਅਦ ਵਿੱਚ ਐਂ ਮਹਿਸੂਸ ਹੁੰਦਾ।
ਟਾਈਮ ਹੋ ਗਿਆ ਪੌਣੇ ਸੱਤ ਦਾ। cleaning ਮੈਂ ਕਿਚਨ ਦੀ ਕਰਤੀ, ਉੱਪਰ ਵਾਲੇ ਕਬਰਡਸ ਕਰਤੇ, ਨੀਚੇ ਵਾਲੇ ਕਰਤੇ, ਸਿਰਫ ਆਹ ਵਾਲ ਟਾਈਲਸ ਰਹਿ ਗਈਆਂ ਪਿੱਛੇ ਕਰਨ ਵਾਲੀਆਂ। ਇਹ ਮੈਂ ਸੋਚ ਰਹੀ ਹਾਂ ਜਦੋਂ ਖਾਣੇ ਦਾ ਕੰਮ ਖਤਮ ਹੋਊਗਾ ਉਦੋਂ ਕਰ ਦੂੰਗੀ, ਨਾਲ ਉਹ ਵੀ ਕਿਚਨ ਕਲੀਨ ਕਰੂੰਗੀ, ਆ ਟਾਈਲਸ ਵਗੈਰਾ ਵਾਈਪ ਉਦੋਂ ਕਰ ਦੂੰ ਕਲੀਨ ਨਾਲ। ਬਾਕੀ ਕਬੋਰਡਸ ਵਗੈਰਾ ਸਾਰੇ ਕਲੀਨ ਹੋ ਗਏ। ਪੌਣੇ ਸੱਤ ਹੋ ਗਏ, ਪੌਣਾ ਘੰਟੇ 'ਚ ਹੋ ਗਏ। ਛੇ ਵਜੇ ਲੱਗੀ ਸੀ ਮੈਂ ਕਰਨ, ਪੌਣੇ ਸੱਤ ਵਜੇ ਨੂੰ ਪੌਣੇ ਘੰਟੇ 'ਚ ਹੋਏ ਨੇ। ਹੁਣ ਬਣਾਉਣੀ ਸਬਜ਼ੀ, ਤੋਰੀਆਂ ਮੈਂ ਰਾਤ ਕੱਟ ਕੇ ਰੱਖਤੀਆਂ, ਸਬਜ਼ੀ ਬਣਾਉਣ ਲੱਗਦੀ ਹਾਂ। ਤਾਂ ਹੀ ਮੈਂ ਪਹਿਲਾਂ ਸਫਾਈ ਦਾ ਕੰਮ ਸ਼ੁਰੂ ਕਰ ਲਿਆ। ਮੈਨੂੰ ਐਂ ਸੀ ਵੀ ਚਲੋ ਸਬਜ਼ੀ ਕੱਟੀ ਪਈ ਹੈ, ਸਬਜ਼ੀ ਬਣਾਉਣ 'ਚ ਟਾਈਮ ਨਹੀਂ ਲੱਗਣਾ ਹੈ ਨਾ, ਥੋੜ੍ਹਾ ਜਿਹਾ ਸਫਾਈ ਦਾ ਕੰਮ ਸ਼ੁਰੂ ਕਰ ਲਈਏ। ਬਾਹਰ ਬਹੁਤ ਤੇਜ਼ ਮੀਂਹ ਪੈ ਰਿਹਾ, ਬਹੁਤ ਤੇਜ਼ ਬਾਰਿਸ਼। ਵਧੀਆ ਚੰਗੀ ਗੱਲ ਆ ਜੇ ਪੂਰਾ ਖੁੱਲ੍ਹ ਕੇ ਮੀਂਹ ਪਾਇਆ ਰੱਬ ਨੇ। ਮੀਂਹ ਪੈ ਰਿਹਾ ਸੀ ਪਰ ਖੁੱਲ੍ਹ ਕੇ ਨਹੀਂ ਪੈ ਰਿਹਾ ਸੀ, ਜਸਟ ਇੱਕ ਧਰਤੀ ਗਿੱਲੀ ਹੋ ਰਹੀ ਸੀ। ਅੱਜ ਪੂਰਾ ਵਧੀਆ ਖੁੱਲ੍ਹ ਕੇ ਮੀਂਹ ਪੈ ਰਿਹਾ ਬਾਹਰ। ਹੁਣ ਬਣਾਉਣੀ ਸਬਜ਼ੀ, ਆਟਾ ਗੁੰਨਦੇ, ਇੱਕ ਦਿਹਾੜੀਆ ਹੋਊਗਾ, ਉਹਦੀ ਰੋਟੀ ਵੀ ਜਾਊਗੀ। ਕਰਦੇ ਹਾਂ ਖਾਣੇ ਦਾਣੇ ਦੀ ਤਿਆਰੀ, ਨਾਲੇ ਮੈਂ ਆਪਦੇ ਬ੍ਰੇਕਫਾਸਟ ਤਿਆਰੀ ਕਰਦੀ। ਮੈਂ ਵੀ ਚਾਹ ਹੀ ਪੀ ਲਈ ਸਵੇਰੇ ਇੱਕ ਵਾਰ ਤਾਂ, ਮੈਂ ਇਸ ਚਾਹ ਪੀ ਕੇ ਕੰਮ ਲੱਗ ਜੂੰਗੀ। ਤੇ ਹੁਣ ਮੈਂ ਆਪਦੇ ਵਾਸਤੇ ਵੀ ਕੁਛ ਨਾ ਕੁਛ ਤਿਆਰ ਕਰਦੀ ਹਾਂ, ਦੇਖਦੀ ਹਾਂ ਕੀ ਕਰਾਂ, ਹਾਲੇ ਕੋਈ ਮਾਈਂਡ 'ਚ ਕੁਛ ਸੋਚਿਆ ਨਹੀਂ ਗਾ।
ਔਰ ਹਜੇ ਵੀ ਬਾਹਰ ਨਾ ਮੀਂਹ ਬਹੁਤ ਜ਼ੋਰ 'ਚ ਪੈ ਰਿਹਾ, ਸਗੋਂ ਹੋਰ ਵੀ ਪਹਿਲਾਂ ਨਾਲੋਂ ਤੇਜ਼ ਹੋ ਗਿਆ ਅਤੇ ਬਹੁਤ ਵਧੀਆ ਅੱਜ ਤਾਂ ਮੌਸਮ ਸੀਗਾ, ਬਹੁਤ ਜ਼ਿਆਦਾ ਵਧੀਆ, ਚੰਗਾ ਲੱਗ ਰਿਹਾ ਸੀ ਆਪਦੇ ਆਪ ਨੂੰ ਵੀ ਅੱਜ ਗਰਮੀ ਤੋਂ ਰਾਹਤ ਮਿਲੀ ਹੈ ਹੈ ਨਾ, ਅਤੇ ਫਸਲਾਂ ਨੂੰ ਵੀ ਚਲੋ ਸਹਾਰਾ ਲੱਗਿਆ ਮੀਂਹ ਦਾ। ਮੈਂ ਨਾ ਆਈ ਸੀ ਉੱਪਰ, ਮੈਂ ਕਿਹਾ ਛੱਤ 'ਤੇ ਪਾਣੀ ਦੇਖ ਲਈਏ ਵੀ ਬਲੋਕ ਨਾ ਹੋਇਆ ਪਿਆ ਹੋਵੇ, ਕਈ ਵਾਰ ਕੁਛ ਅੱਗੇ ਡਰੇਨ 'ਤੇ ਕੁਛ ਪੱਤੇ ਵਗੈਰਾ ਕੁਛ ਨਾ ਕੁਛ ਕੂੜਾ ਵਗੈਰਾ ਲੱਗ ਜਾਂਦਾ, ਉਹ ਦੇਖਣ ਆਈ ਹਾਂ। ਪਾਣੀ ਤਾਂ ਲੰਘ ਰਿਹਾ, ਸਾਹਮਣੇ ਡਰੇਨ ਹੈ, ਇੱਕ ਡਰੇਨ ਪਰੇ, ਉਹ ਵੀ ਦੇਖਦੀ ਹਾਂ ਜਾ ਕੇ। ਹਾਏ, ਹਵਾ ਬੜੀ ਚੱਲ ਰਹੀ ਆ। ਉਰੇ ਤਾਂ ਹੈ ਨਹੀਂ ਬਲੋਕੇਜ, ਇੱਧਰ ਵੀ ਕੋਈ ਬਲੋਕੇਜ ਨਹੀਂ ਹੈਗੀ, ਸਾਫ਼ ਆ। ਇਹ ਵੀ ਪਾਣੀ ਵਧੀਆ ਜਾ ਰਿਹਾ, ਕੁਛ ਨਹੀਂ ਹੈਗਾ। ਇਹ ਵੀ ਸਾਫ਼ ਆ। ਹਾਂ, ਦੇਖੋ ਨਜ਼ਾਰੇ ਮੀਂਹ ਦੇ, ਅੱਜ ਪੂਰਾ ਖੁੱਲ੍ਹਾ ਮੀਂਹ ਪਿਆ, ਬਹੁਤ ਵਧੀਆ ਖੁੱਲ੍ਹ ਕੇ ਮੀਂਹ ਪਾਇਆ ਰੱਬ ਨੇ ਅੱਜ। ਚੱਲੀਏ ਅੰਦਰ ਕੰਮ ਕਰੀਏ, ਟਾਈਮ ਨਹੀਂ ਹੈਗਾ ਇਹ ਖੜਨ ਦਾ ਵੀ, ਮੌਸਮ ਦੇ ਨਜ਼ਾਰੇ ਲੈਣ ਦਾ।
ਇੱਧਰ ਬਣ ਰਹੀ ਹੈ ਤੋਰੀਆਂ ਦੀ ਸਬਜ਼ੀ। ਸਬਜ਼ੀ ਆਲਮੋਸਟ ਬਣ ਚੁੱਕੀ ਹੈ, ਦੁੱਧ ਮਲਾਈ ਪਾਉਣਾ, ਪਰ ਦੁੱਧ ਮਲਾਈ ਹਲੇ ਮੈਂ ਦਵਿੰਦਰ ਨੂੰ ਪੁੱਛ ਕੇ ਪਾਊਂ, ਦਿਹਾੜੀਆ ਹੋਊਗਾ ਤਾਂ ਓਨੇ 'ਚ ਸਬਜ਼ੀ 'ਚ ਪਾਊਂ, ਹੈ ਨਾ, ਨਾ ਹੋਇਆ ਤਾਂ ਫਿਰ ਓਨੇ 'ਚ ਆਪਦੇ ਜੋਗੀ 'ਚ ਪਾ ਲਾਂਗੇ, ਕਿਉਂਕਿ ਬਹੁਤ ਜ਼ਿਆਦਾ ਮੀਂਹ ਪਿਆ। ਦਵਿੰਦਰ ਕਹਿੰਦੇ ਪ ਪਤਾ ਨਹੀਂ ਹਲੇ ਆਊਗਾ ਨਾ ਆਊਗਾ, ਸਬਜ਼ੀ ਬਣੀ ਪਈ ਹੈ ਬਸ। ਵੈਸੇ ਇੱਧਰ ਬਣ ਰਿਹਾ ਦਲੀਆ, ਮੈਂ ਆਪਣੇ ਲਈ ਰੱਖਿਆ ਦਲੀਆ ਬਣਨਾ। ਮੈਨੂੰ ਦਲੀਆ ਅੱਛਾ ਲੱਗਦਾ, ਬਹੁਤ ਜ਼ਿਆਦਾ ਅੱਛਾ ਲੱਗਦਾ ਮੈਨੂੰ ਤਾਂ ਦਲੀਆ ਖਾਣਾ। ਦਵਿੰਦਰ ਨਹੀਂ ਖਾਂਦੇ ਬਿਲਕੁਲ ਵੀ ਨਾ, ਇਹ ਤਾਂ ਕਹਿਣਗੇ ਪਰੇ ਕਰ ਲਾ, ਪਰੇ ਕਰ ਲਾ, ਪਰੇ ਕਰ ਲਾ, ਪਰ ਮੈਨੂੰ ਦਲੀਆ ਅੱਛਾ ਲੱਗਦਾ। ਮੈਂ ਸਾਰਾ ਕੁਛ ਖਾ ਲੈਂਦੀ ਹਾਂ, ਮੈਂ ਚੂਜ਼ੀ ਨਹੀਂ ਹੈਗੀ, ਜਿਹੜਾ ਚੀਜ਼ ਮੈਨੂੰ ਮਿਲ ਜੇ, ਜਿਹੜੀ ਮੈਂ ਖਾਣੀ ਹੈ ਖਾ ਲੈਂਦੀ, ਇਹ ਨਹੀਂ ਹੈਗਾ ਵੀ ਉਹ ਖਾਣਾ ਉਹ ਖਾਣਾ, ਮੇਰੀ ਕੋਈ ਸਪੈਸ਼ਲ ਚੋਇਸ ਨਹੀਂ ਹੁੰਦੀ ਹੈਗੀ। ਠੀਕ, ਹੁਣ ਤਾਂ ਮੈਂ weight loss ਕਰਕੇ ਆਪਣਾ ਆਪਣਾ ਲਾਈਕ weight maintain ਕਰ ਰਹੀ ਹਾਂ, ਮੈਨੂੰ ਇਹੋ ਜਿਹਾ ਫੂਡ ਖਾਣਾ ਪੈਂਦਾ, ਮੈਂ ਹਰ ਇੱਕ ਚੀਜ਼ ਮੈਂ ਖਾ ਲੈਂਦੀ ਈਜ਼ੀਲੀ। ਦਲੀਆ ਬਣ ਰਿਹਾ ਇਹ, ਇਹ 'ਚ ਬਸ ਹੁਣ ਆਲਮੋਸਟ ਇਹ ਪਾਣੀ 'ਚ ਕੁੱਕ ਹੋ ਚੁੱਕਿਆ ਹੈ ਨਾ। ਹੁਣ ਇਹਦੇ ਵਿੱਚ ਪਾਉਂਗੀ ਦੁੱਧ। ਦੁੱਧ ਮੈਂ ਬਹੁਤ ਘੱਟ ਪਾਉਂਦੀ ਹੁੰਦੀ ਹਾਂ, ਪਹਿਲਾਂ ਪਾਣੀ 'ਚ ਕੁੱਕ ਕਰ ਲਈਦਾ, ਉਸ ਤੋਂ ਬਾਅਦ ਦੁੱਧ ਪਾਉਂਗੀ। ਟਾਈਮ ਹੋ ਗਿਆ ਸਵਾ ਅੱਠ ਦਾ, ਮੈਂ ਲੈ ਕੇ ਆਈ ਦਲੀਆ। ਮੈਂ ਉੱਪਰ ਬਸ ਦੋ ਕੁ ਚਮਚ ਸ਼ੱਕਰ ਪਾ ਲੈਂਦੀ ਵਿੱਚ, ਮੈਂ ਦਲੀਏ 'ਚ ਮਿੱਠਾ ਨਹੀਂ ਪਾਉਂਦੀ। ਤੇ ਬਾਹਰ ਬਾਰਿਸ਼ ਅੱਜ ਬਹੁਤ ਜ਼ਿਆਦਾ, ਤਾਂ ਰੱਬ ਨੇ ਬਿਲਕੁਲ ਰੜਕਾਂ ਕੱਢਤੀਆਂ ਮੀਂਹ ਦੀ, ਇੱਕ ਕਸਰ ਨਹੀਂ ਛੱਡੀ ਹੈਗੀ। ਸਾਹਮਣੇ ਮੈਂ ਵਿੰਡੋ ਦਾ ਬਲਾਈਂਡ ਚੱਕਿਆ ਹੋਇਆ ਤੇ ਸਾਹਮਣੇ ਮੈਂ ਲੈ ਰਹੀ ਹਾਂ ਮੀਂਹ ਦੇ ਨਜ਼ਾਰੇ ਨਾਲ ਖਾਣੇ ਦਲੀਆ, because ਆਹ ਜਗ੍ਹਾ 'ਤੇ ਬੈਠਣਾ ਮੈਨੂੰ ਬਹੁਤ ਪਸੰਦ ਆ, ਵਾਲੀ ਚੇਅਰ 'ਤੇ ਬੈਠਣਾ, ਇੱਥੇ ਖਾਣਾ ਖਾਣਾ, ਬਹਿ ਕੇ ਟਾਈਮ ਪਾਸ ਕਰਨਾ, ਫੋਨ 'ਤੇ ਕੁਛ ਵੀ ਕਰਨਾ ਮੈਨੂੰ ਬਹੁਤ ਪਸੰਦ ਹੈ। ਆਹ ਚੇਅਰ 'ਤੇ ਕੱਪੜੇ ਪਏ ਨੇ, ਕੱਲ੍ਹ ਧੋਤੇ ਸੀ, ਪ੍ਰੈਸ ਵਾਲੇ ਪ੍ਰੈਸ ਕਰਨੇ ਨੇ। ਕੱਲ੍ਹ ਮੇਰਾ ਟਾਈਮ ਨਹੀਂ ਲੱਗਿਆ ਹੈਗਾ, ਗਰਮੀ ਬਹੁਤ ਜ਼ਿਆਦਾ ਸੀ। ਇੱਕ ਮੈਂ ਕੱਲ੍ਹ ਕਿਚਨ ਦਾ ਛੇੜਾ ਛੇੜ ਲਿਆ, ਮੈਨੂੰ ਆਏਂ ਸੀ ਚਲੋ ਕੱਪੜੇ ਤਾਂ ਹੋ ਹੀ ਜਾਣਗੇ, ਕਿਚਨ ਜ਼ਰੂਰੀ ਉਹ ਕਰਦਾ। ਅਤੇ ਅੱਜ ਦੇਖੋ ਪ੍ਰੈਸ ਕਰੂੰਗੀ, ਹੁਣ ਲਾਈਟ ਨਹੀਂ ਹੈਗੀ। ਦੋ ਰੂਮਸ ਦੀ ਡਸਟਿੰਗ ਕਰਕੇ ਹਟੀ ਹਾਂ, ਵੀਡੀਓ ਨਹੀਂ ਮੈਂ ਸ਼ੂਟ ਕਰੀ ਹੈਗੀ ਉਹਦੀ, ਪਰ ਡਸਟਿੰਗ ਕਰਨੀ ਜ਼ਰੂਰੀ ਸੀਗੀ ਥੋੜ੍ਹੀ ਥੋੜ੍ਹੀ ਕਰਕੇ। ਮੈਂ ਚਲੋ ਮੌਸਮ ਵਧੀਆ ਜਾਏ, ਮੈਨੂੰ ਲਾਲਚ ਹੋ ਗਿਆ ਵੀ ਚਲੋ ਕੁਛ ਨਾ ਕੁਛ ਕੰਮ ਕਰ ਲਈਏ, ਹੈ ਨਾ, ਤਾਂ ਅੱਗੇ ਗਰਮੀ ਗਰਮੀ ਕਰਦੇ ਰਹਿੰਦੇ, ਕੰਮ ਨਹੀਂ ਕੋਈ ਵੀ ਬਣਦਾ ਗਰਮੀ ਵਿੱਚ। ਅੱਜ ਮੌਸਮ ਦਾ ਵੀ ਲਾਲਚ ਹੋ ਗਿਆ, ਚਲੋ ਮੌਸਮ ਵਧੀਆ, ਕੋਈ ਨਾ ਕੋਈ ਕੰਮ ਕਰ ਲਈਏ, ਟਾਈਮ ਪਾਸ ਵੀ ਹੋ ਜੂ, ਕੰਮ ਵੀ ਹੋ ਜੂਗਾ। ਅਤੇ ਹੁਣ ਕਰਦੇ ਹਾਂ ਦਲੀਆ ਇੰਜੋਏ। ਭੁੱਖ ਲੱਗੀ ਪਈ ਸੀ ਮੈਨੂੰ, ਬਹੁਤ ਜਲਦੀ ਭੁੱਖ ਲੱਗ ਜਾਂਦੀ ਸਵੇਰੇ।
ਅਤੇ ਇਸ ਟਾਈਮ 'ਤੇ ਕਿਚਨ ਦਾ ਕੰਮ ਸਾਰਾ ਖਤਮ ਹੋ ਗਿਆ ਸੀਗਾ। ਫਿਰ ਮੈਂ ਕਿਹਾ ਚਲੋ ਜਿਹੜੇ ਬੈਕ ਟਾਈਲਸ ਰਹਿੰਦੀਆਂ ਸੀ ਇਹ ਵੀ ਮੈਂ ਕਲੀਨ ਕਰ ਲਾਂ। ਖਾਣੇ ਦਾਣੇ ਦਾ ਕੰਮ ਖਤਮ ਹੋ ਗਿਆ ਸੀ, ਬਸ ਕਿਚਨ ਕਲੀਨ ਕਰਨ ਵਾਲੀ ਰਹਿੰਦੀ ਸੀ। ਬੈਕ ਟਾਈਲਸ ਮੈਂ ਛੱਡਤੀਆਂ ਸੀ ਪਹਿਲਾਂ ਵੀ ਚਲੋ ਬਾਅਦ ਵਿੱਚ ਕਰੂੰਗੀ, ਇਹ ਮੈਂ ਕਰ ਰਹੀ ਹਾਂ। ਇਹਨਾਂ ਵਾਸਤੇ ਮੈਂ Mister Muscle kitchen cleaner, grease cleaner use ਕਰਦੀ ਹੁੰਦੀ ਹਾਂ। ਬਸ ਇਹਨਾਂ ਨਾਲ, ਕਲੀਨਰਸ ਨਾਲ ਇਹ ਹੁੰਦਾ ਕਿ ਕੰਮ ਆਪਣਾ ਥੋੜ੍ਹਾ ਸੌਖਾ ਹੋ ਜਾਂਦਾ, ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ, ਜ਼ਿਆਦਾ ਟਾਈਮ ਨਹੀਂ ਲੱਗਦਾ, ਸਫਾਈ ਵੀ ਬਹੁਤ ਵਧੀਆ ਹੋ ਜਾਂਦੀ ਹੈਗੀ। ਅਤੇ ਬਾਕੀ ਅੱਛਾ ਐਕਸਪੀਰੀਅੰਸ ਹੈ ਮੇਰਾ ਸਪਰੇਸ ਨਾਲ। ਸ਼ਾਰਪ ਸ਼ੂਟਰ ਹੋ ਗਈ, ਜਿਵੇਂ ਮਿਸਟਰ ਮਸਲ ਹੋ ਗਈ, ਤੀਜੀ ਕੋਲਿਨ ਹੋ ਗਈ, ਬਸ ਤਿੰਨ ਸਪਰੇਸ ਮੈਂ ਕਿਚਨ ਲਈ ਯੂਜ਼ ਕਰਦੀ ਹੁੰਦੀ ਹਾਂ। ਤਿੰਨਾਂ ਦਾ ਮੇਰਾ ਐਕਸਪੀਰੀਅੰਸ ਬਹੁਤ ਵਧੀਆ, ਬਹੁਤ ਘੱਟ ਟਾਈਮ ਵਿੱਚ ਘੱਟ ਮਿਹਨਤ ਨਾਲ ਸਫਾਈ ਹੋ ਜਾਂਦੀ ਹੈਗੀ। ਔਰ ਕਾਫੀ ਟਾਈਮ ਇਹ ਸਪਰੇਸ ਚੱਲਦੀਆਂ ਨੇ, ਕਿਉਂਕਿ ਮਹੀਨੇ 'ਚ ਇੱਕ ਵਾਰ ਮੈਂ ਇਹਨਾਂ ਨੂੰ ਯੂਜ਼ ਕਰਦੀ ਹੁੰਦੀ ਹਾਂ। ਕਿਚਨ cleaning ਇੱਕ ਵਾਰ ਕਰਦੀ ਹੁੰਦੀ ਹਾਂ ਮਹੀਨੇ ਵਿੱਚ, ਅਤੇ ਬਹੁਤ ਵਧੀਆ ਸਫਾਈ ਹੋ ਜਾਂਦੀ ਹੈ। ਇਸ ਟਾਈਮ ਨਾ ਦਵਿੰਦਰ ਖਾਣਾ ਖਾ ਰਹੇ ਸੀ ਲੌਬੀ 'ਚ ਬੈਠੇ। ਮੈਂ ਉਹਨਾਂ ਨੂੰ ਕਹਿ ਰਹੀ ਸੀ ਵੀ ਚਲੋ ਆਪਾਂ ਜੱਟ ਐਂਡ ਜੂਲੀਅਟ ਥ੍ਰੀ ਆਪਾਂ ਮੂਵੀ ਦੇਖ ਕੇ ਆਈਏ, ਅੱਜ ਮੌਸਮ ਬਹੁਤ ਵਧੀਆ, ਕਿਤੇ ਜਾਣ ਨੂੰ ਦਿਲ ਕਰ ਰਿਹਾ। ਮੈਨੂੰ ਕਹਿੰਦੇ ਮਾਨਸਾ ਤਾਂ ਪਾਣੀ ਨਾਲ ਭਰੀ ਪਈ, ਡੁੱਬ ਗਈ ਮਾਨਸਾ ਤਾਂ, ਵੀ ਟਰੈਕਟਰ 'ਤੇ ਤਾਂ ਭਾਵੇਂ ਚੱਲ ਜਾਈਏ, ਹੈ ਨਾ, ਕਿਉਂਕਿ ਕਾਰ ਵੀ, ਕਾਰ 'ਚ ਵੀ ਪਾਣੀ ਆਊਗਾ, ਕਾਰ 'ਚ ਵੀ ਪਾਣੀ ਭਰ ਜਾਣਾ, ਅਤੇ ਬਾਈਕਸ ਵਗੈਰਾ ਤਾਂ ਚੱਲਦੀਆਂ ਨਹੀਂ ਗੇ, ਵੀ ਟਰੈਕਟਰ 'ਤੇ ਤਾਂ ਭਾਵੇਂ ਚੱਲ ਜਾਈਏ। ਮੈਂ ਕਿਹਾ ਹੈ ਮਾਨਸਾ ਐਂ ਡੁੱਬ ਜੂਗੀ ਇੰਨੇ ਪਾਣੀ ਨਾਲ? ਕਹਿੰਦੇ ਹੋਰ ਮਾਨਸਾ ਤਾਂ ਡੁੱਬੀ ਪਈ ਸਾਰੀ।
ਵੀ ਟਰੈਕਟਰ 'ਤੇ ਭਾਵੇਂ ਚੱਲ ਜਾਈਏ। ਫਿਰ ਮੈਂ ਕਿਹਾ ਚਲੋ ਆਪਾਂ ਕਿਤੇ ਹੰਡਾਏ ਆਊਟਲੈਟ 'ਤੇ ਚੱਲ ਜਾਂਦੇ ਹਾਂ। ਕਹਿੰਦੇ ਫਿਰ ਜਿਹੜਾ ਮੇਰਾ ਖੇਤ ਵਾਲਾ ਆਊਟਲੈਟ ਆ, ਮੈਂ ਉੱਥੇ ਆਊਟਲੈਟ ਖੇਤ ਬਣਾਇਆ, ਉਹਦੇ ਕੌਣ ਰਾਖੀ ਕਰੂਗਾ ਵੀ ਖੇਤ ਵੀ ਇੰਨਾ ਇੰਨਾ ਪਾਣੀ ਖੜ੍ਹਾ ਜੀਰੀ ਵਿੱਚ, ਉਹਦਾ ਵੀ ਧਿਆਨ ਰੱਖਣਾ ਨਾ, ਜ਼ਿਆਦਾ ਪਾਣੀ ਨਾਲ ਭਰ ਜੂ ਉਹਦਾ ਵੀ ਨੁਕਸਾਨ ਆ। ਉੱਧਰ ਵੀ ਮੈਨੂੰ ਮੈਨੂੰ ਕੰਮ ਆ, ਕਹਿੰਦੇ ਅੱਜ ਨਹੀਂ ਕਿਤੇ ਜਾ ਸਕਦੇ। ਕਿਚਨ ਹੋ ਗਈ ਮੇਰੀ ਸਾਫ਼, ਔਰ ਕਿਚਨ ਸਾਫ਼ ਕਰਨ ਤੋਂ ਬਾਅਦ ਜਿਹੜੀ ਫੀਲਿੰਗ ਆਉਂਦੀ ਹੈ ਨਾ, ਜਿਹੜੇ ਆਪਦੇ ਆਪ ਨੂੰ ਮਨ ਨੂੰ ਖੁਸ਼ੀ ਮਿਲਦੀ, ਤਸੱਲੀ ਮਿਲਦੀ ਹੈ, ਉਹ ਆਪਾਂ ਹੀ ਮਹਿਸੂਸ ਕਰ ਸਕਦੇ ਹੁੰਦੇ, ਕਿਉਂਕਿ ਆਪਾਂ ਮਿਹਨਤ ਕਰੀਏ, ਰਸੋਈ ਸਾਫ਼ ਕਰੀਏ। ਬਹੁਤ ਚਮਕ ਰਹੀ ਸੀ ਰਸੋਈ, ਐਂ ਲੱਗ ਰਿਹਾ ਸੀ ਜਿਵੇਂ ਕਿਚਨ ਬਿਲਕੁਲ ਅੱਜ ਨਵੀਂ ਬਣ ਕੇ ਤਿਆਰ ਹੋਈ ਹੋਵੇ, ਹੈ ਨਾ। ਬਹੁਤ ਵਧੀਆ ਫੀਲਿੰਗ ਆ ਰਹੀ ਸੀ ਮੈਨੂੰ ਤਾਂ, ਕਿਉਂਕਿ ਆਪਾਂ ਮਿਹਨਤ ਕਰੀ ਹੁੰਦੀ ਹੈ। ਜਿਹੜਾ ਬੰਦਾ ਮਿਹਨਤ ਕਰਦਾ, ਸਫਾਈ ਕਰਦਾ, ਉਸੇ ਨੂੰ ਪਤਾ ਵੀ ਉਹ ਕੀ ਫੀਲ ਕਰਦਾ, ਦੂਜੇ ਨੂੰ ਨਹੀਂ ਇੰਨਾ ਹੁੰਦਾ ਗਾ, ਹੈ ਨਾ, ਵੀ ਕੀ ਆਪਣੀ ਫੀਲਿੰਗ, ਦੂਜੇ ਨੂੰ ਕੋਈ ਫੀਲ ਨਹੀਂ ਕੋਈ ਕਰ ਸਕਦਾ ਹੈਗਾ। ਅਤੇ ਬਹੁਤ ਵਧੀਆ ਲੱਗ ਰਿਹਾ ਸੀ ਕਿਚਨ, ਬਹੁਤ ਸਾਫ਼ ਹੋ ਗਈ, ਬਹੁਤ ਚਮਕ ਗਈ ਸੀ। ਔਰ ਕਿਚਨ ਤਾਂ ਮੇਰੀ ਜਾਨ ਹੈ। ਮੇਰੇ ਬੈਡਰੂਮ ਚਾਹੇ ਖਲਾਰਾ ਪਿਆ ਰਵੇ, ਮੈਂ ਟੋਲਰੇਟ ਕਰ ਲੂੰ, ਪਰ ਕਿਚਨ 'ਚ ਮੇਰੇ ਤੋਂ ਟੋਲਰੇਟ ਨਹੀਂ ਹੁੰਦਾ, ਕਿਉਂਕਿ ਕਿਚਨ 'ਚ ਜੇ ਸਫਾਈ ਹੋਊ ਮੈਂ ਫੇਰ ਹੀ ਕੰਮ ਕਰੂੰ, ਜੇ ਚੀਜ਼ਾਂ ਮੈਨੂੰ ਥਾਂ ਸਿਰ ਮਿਲਣਗੀਆਂ ਫੇਰ ਹੀ ਮੇਰਾ ਕੰਮ ਈਜ਼ੀ ਹੋਊ। ਇਸ ਕਰਕੇ ਕਿਚਨ 'ਚ ਮੈਨੂੰ ਪੂਰੀ ਸੈਟਿੰਗ ਚਾਹੀਦੀ ਹੁੰਦੀ ਆ। ਅਤੇ ਹੁਣ ਸੀ ਦੁਪਹਿਰ ਦਾ ਟਾਈਮ, ਢਾਈ ਕੁ ਵਜੇ ਦਾ ਟਾਈਮ ਸੀ। ਮੈਂ ਆਪਦਾ ਲੰਚ ਕਰ ਕਰ ਲਿਆ ਸੀ। ਲੰਚ ਕਰਨ ਤੋਂ ਬਾਅਦ ਦਵਿੰਦਰ ਮੈਨੂੰ ਕਹਿੰਦੇ ਗੁਲਗੁਲੇ ਬਣਾ ਲਓ, ਗੁਲਗੁਲੇ ਬਣਾ ਲਓ, ਸਵੇਰ ਦੇ ਕਹੀ ਜਾ ਰਹੇ ਸੀਗੇ। ਅਤੇ ਸਵੇਰੇ ਮੈਂ ਥੋੜ੍ਹਾ ਜਿਹਾ ਗੁੜ ਪਾਣੀ ਵਿੱਚ ਭਿਉਂ ਕੇ ਰੱਖਤਾ ਸੀਗਾ, ਅਤੇ ਹੁਣ ਫਿਰ ਦੁਪਹਿਰੇ ਢਾਈ ਕੁ ਵਜੇ ਮੈਂ ਲੱਗ ਗਈ ਗੁਲਗੁਲੇ ਬਣਾਉਣ ਇਹਨਾਂ ਵਾਸਤੇ। ਗੁਲਗੁਲੇ ਬਣਾ ਕੇ ਦੇ ਰਹੀ ਇਹਨਾਂ ਨੂੰ। ਮੈਂ ਵੀ ਇੱਕ ਦੋ ਟੇਸਟ ਕਰੇ ਸੀ ਬਸ, ਮੈਂ ਨਹੀਂ ਖਾਧੇ ਹੈਗੇ, <laughs> ਮੈਂ ਆਪਣਾ ਲੰਚ ਕਰ ਲਿਆ ਸੀਗਾ। ਮੈਨੂੰ ਕਹਿੰਦੇ ਤੂੰ ਨਹੀਂ ਖਾਂਦੇ, ਤੇਰਾ ਜੀਅ ਨਹੀਂ ਕਰਦਾ? ਮੈਂ ਕਿਹਾ ਨਾ, ਮੈਂ ਨਹੀਂ ਖਾਣਾ ਹੈਗਾ। ਜੇ ਕੋਈ ਬਣਾ ਕੇ ਦੇਵੇ ਫਿਰ ਮੈਨੂੰ ਟੇਸਟੀ ਲੱਗਦੇ ਨੇ, ਆਪਦੇ ਆਪ ਨਹੀਂ ਮੈਨੂੰ, ਕਿਉਂਕਿ ਬਣਾਉਂਦੇ ਬਣਾਉਂਦੇ ਨਾ ਮਨ ਭਰ ਜਾਂਦਾ। ਔਰ ਇੱਕ ਪਤਾ ਕੀ, ਹੁਣ ਬੱਚੇ ਨਹੀਂ ਹੈਗੇ, ਜੋ ਬੱਚੇ ਨਹੀਂ ਹੁੰਦੇ ਕੋਲੇ ਫਿਰ ਮਾਂ ਮਾਂ ਨੂੰ ਕੋਈ ਵੀ ਚੀਜ਼ ਬਣਾਈ ਚਲੋ, ਘਰੇ ਬਣੀ ਚੱਲੇ, ਠੀਕ ਹੈ, ਬਣਾਉਣੀ ਪੈਂਦੀ ਹੈ, ਉਹ ਖੁਸ਼ੀ ਨਹੀਂ ਮਿਲਦੀ ਹੈਗੀ ਬੱਚਿਆਂ ਬਿਨਾਂ। ਜੇ ਬੱਚੇ ਕੋਲੇ ਹੋਣ ਫਿਰ ਚੀਜ਼ ਬਣਾਉਣ ਦਾ ਮਾਂ ਨੂੰ ਵੱਧ ਮਜ਼ਾ ਆਉਂਦਾ, ਖਾਣ ਦਾ ਵੀ ਵੱਧ ਮਜ਼ਾ ਆਉਂਦਾ। ਇਸ ਕਰਕੇ ਮੈਂ ਮੇਰਾ ਨਾ ਖਾਣ ਨੂੰ ਵੀ ਦਿਲ ਕਰਦਾ ਅਤੇ ਬਸ ਠੀਕ ਆ, ਮਜਬੂਰੀ ਹੁੰਦੀ ਹੈ, ਦਵਿੰਦਰ ਮੈਨੂੰ ਕਹਿ ਦਿੰਦੇ ਨੇ ਆਹ ਬਣਾ ਦੇ, ਆਹ ਬਣਾ ਦੇ, ਮੈਨੂੰ ਫਿਰ ਬਣਾਉਣਾ ਚਲੋ ਪੈਂਦਾ ਹੈ ਨਾ। ਪਰ ਬੱਚਿਆਂ ਬਿਨਾਂ ਖੁਸ਼ੀ ਨਹੀਂ ਮਿਲਦੀ ਹੈਗੀ ਕੋਈ ਚੀਜ਼ ਬਣਾਉਣ ਦੀ। ਠੀਕ ਆ, ਇੱਕ ਮੈਂ ਇਹਨਾਂ ਨੂੰ ਬਣਾ ਕੇ ਦੇ ਦਿੰਦੀ ਹਾਂ, ਪਰ ਮਨ ਅੰਦਰੋਂ ਖੁਸ਼ ਨਹੀਂ ਹੁੰਦਾ, ਮਨ ਬੱਚਿਆਂ ਨੂੰ ਹੀ ਯਾਦ ਕਰਦਾ ਰਹਿੰਦਾ। ਬੱਚੇ ਹੁੰਦੇ ਤਾਂ ਉਹ ਚੀਜ਼ ਬਣਾਉਣ ਦਾ ਮਜ਼ਾ ਜ਼ਿਆਦਾ ਹੁੰਦਾ, ਖੁਸ਼ੀ ਜ਼ਿਆਦਾ ਹੁੰਦੀ, ਬੱਚੇ ਵੀ ਖਾਂਦੇ। ਚਲੋ ਪਰ ਜਿੱਥੇ ਵੀ ਹੈਗੇ ਨੇ ਬੱਚੇ ਆਪਦਾ ਰਾਜੀ ਖੁਸ਼ੀ ਰਹਿਣ, ਆਪਦਾ ਤੰਦਰੁਸਤ ਰਹਿਣ, ਬਸ ਮਾਂ ਦੀਆਂ ਤਾਂ ਇਹੀ ਦੁਆਵਾਂ ਹੁੰਦੀਆਂ ਨੇਗੀਆਂ। ਗੁਲਗੁਲੇ ਬਣ ਗਏ, ਬਹੁਤ ਥੋੜ੍ਹੇ ਮੈਂ ਬਣਾਏ ਸੀ, ਬਹੁਤ ਥੋੜ੍ਹੇ। ਇਹ ਨਹੀਂ ਹੁੰਦਾ ਫਿਰ ਬਚੇ ਰਹਿਣ, ਹੈ ਨਾ, ਨਹੀਂ ਫਿਰ ਮੈਨੂੰ ਉਹ ਨਹੀਂ ਵਧੀਆ ਲੱਗਦਾ ਵੀ ਬਚੇ ਪਏ ਨੇ, ਕੋਈ ਭਾਂਡਾ ਬਲੋਕ ਹੋਇਆ ਪਿਆ, ਫਿਰ ਤੁਸੀਂ ਅਗਲੇ ਦਿਨ ਉਹਨੂੰ ਬੇਹੇਜ ਕਰ ਕਰ ਖਾਈ ਚੱਲੋ। ਇਸ ਕਰਕੇ ਬਹੁਤ ਥੋੜ੍ਹੀ ਬਣਾਈ ਸੀਗੀ ਮੈਂ। ਮੈਂ ਪਹਿਲੇ ਇੱਕ ਵਾਰ ਹੱਥ ਨਾਲ ਟਰਾਈ ਕੀਤਾ ਆਟਾ ਪਾਉਣ ਦਾ, ਫਿਰ ਮੈਂ ਚਮਚ ਨਾਲ ਟਰਾਈ ਕਰ ਰਹੀ ਸੀ। ਕੁਛ ਤਾਂ ਮਿੱਠਾ ਹੁੰਦਾ, ਚਿਪਕ ਜਾਂਦਾ, ਮਸਾਂ ਹੀ ਕੜਾਹੀ ਵਿੱਚ ਪੈਂਦਾ। ਦਵਿੰਦਰ ਖਾਣ ਦੇ ਬਹੁਤ ਸ਼ੌਕੀਨ ਨੇ, ਬਹੁਤ ਸ਼ੌਕੀਨ ਨੇ। ਮੈਂ ਕਿਹਾ ਹੁਣ ਤਾਂ ਮੀਂਹ ਤਾਂ ਪਈ ਜਾਇਆ ਕਰਨ, ਤੁਸੀਂ ਮੈਨੂੰ ਰੋਜ਼ ਹੀ ਕਹਿੰਦੇ ਕਰਨਾ ਆਹ ਬਣਾ ਦੇ, ਆਹ ਬਣਾ ਦੇ। ਚਲੋ ਜੀ, ਇੱਧਰ ਬਣ ਗਏ ਗੁਲਗੁਲੇ।
ਟਾਈਮ ਹੋ ਰਿਹਾ ਪੰਜ ਵਜੇ ਦਾ, ਪੰਜ ਵੱਜ ਗਏ ਅਤੇ ਮੈਂ ਇੱਧਰ ਕਰ ਰਹੀ ਕੱਪੜੇ ਪ੍ਰੈਸ। ਕੱਪੜੇ ਨਾ ਕੱਲ੍ਹ ਵਾਲੇ ਪਏ ਸੀ, ਕੱਲ੍ਹ ਮੇਰੇ ਤੋਂ ਹੋਏ ਨਹੀਂ ਹੈਗੇ, ਫਿਰ ਅੱਜ ਕਰ ਰਹੀ ਹਾਂ ਪ੍ਰੈਸ। ਪਹਿਲਾਂ ਮੈਂ ਸੌਂ ਗਈ, ਸੁੱਤੀ ਉੱਠੀ, ਟਾਈਮ ਦੇਖਿਆ ਸਾਢੇ ਚਾਰ, ਫਿਰ ਮੈਂ ਚਾਹ ਕਰਕੇ ਪੀਤੀ ਅਤੇ ਹੁਣ ਪੰਜ ਵਜੇ ਇੱਧਰ ਆਈ ਕੱਪੜੇ ਪ੍ਰੈਸ ਕਰਨ। ਮੈਂ ਕਿਹਾ ਕਰ ਹੀ ਦੇਵਾਂ, ਕਰਨੇ ਪੈਣਗੇ, ਨਹੀਂ ਕੱਲ੍ਹ ਨੂੰ ਹੋਰ ਧੋਣ ਵਾਲੇ ਹੋ ਜਾਣਗੇ, ਹੋਰ ਇਕੱਠੇ ਹੋ ਜਾਣਗੇ। ਕੱਪੜੇ ਕਰ ਰਹੀ ਹਾਂ ਪ੍ਰੈਸ। ਸਵੇਰੇ ਉੱਠਦੇ ਕੰਮਾਂ 'ਤੇ ਲੱਗ ਜਾਂਦੇ ਹੈ ਨਾ, ਇੱਕ ਇੱਕ ਕਰਕੇ ਖਤਮ ਕਰਨ ਲੱਗਦਾ, ਸ਼ਾਮ ਹੋ ਜਾਂਦੀ ਹੈ। ਜੇ ਸ਼ਾਮ ਨੂੰ ਹੋਵੇ ਕੰਮ ਹੀ ਨਾ ਮੁੱਕਣ, ਸਾਰਾ ਦਿਨ ਹੀ ਕੰਮ ਠੀਕ ਆਉਂਦੇ। ਔਰਤਾਂ ਦੀ ਜ਼ਿੰਦਗੀ 'ਚ ਰਸੋਈ 'ਚ, ਸਫਾਈਆਂ 'ਚ ਅਤੇ ਕੱਪੜੇ ਧੋਣ ਪ੍ਰੈਸ ਕਰਨ 'ਚ ਹੀ ਲੰਘ ਜਾਂਦੀ ਹੈ। ਓਨਾ ਟਾਈਮ ਆਪਦੇ ਆਪ ਨੂੰ ਨਹੀਂ ਦੇ ਪਾਉਂਦੇ ਜਿੰਨਾ ਆਪਾਂ ਘਰ ਨੂੰ ਦਿੰਦੇ ਹਾਂ, ਘਰ ਦੇ ਕੰਮਾਂ ਨੂੰ ਟਾਈਮ ਦਿੰਦੇ ਹਾਂ। ਕਦੇ ਕਦੇ ਨਾ ਖਿਝ ਆਉਂਦੀ ਹੈ ਵੀ ਇਹ ਤਾਂ ਕੰਮ ਤਾਂ ਮੁੱਕਦੇ ਹੀ ਨਹੀਂ ਹੈਗੇ, ਕੀ ਕਰੀਏ ਇਹਨਾਂ ਕੰਮਾਂ ਦਾ ਸੱਚੀ। ਕਈ ਵਾਰ ਤਾਂ ਐਂ ਦਿਲ ਕਰਦਾ ਵੀ ਅੱਜ ਬਾਹਰੋਂ ਕੱਪੜੇ ਪ੍ਰੈਸ ਕਰਾ ਲਈਏ, ਅਤੇ ਫਿਰ ਸੋਚਦੇ ਵੀ ਇਹਦਾ ਕੋਈ ਹੱਲ ਤਾਂ ਹੈ ਨਹੀਂ, ਇੱਕ ਦਿਨ ਕਰਾ ਲਾਂਗੇ, ਦੋ ਦਿਨ ਕਰਾ ਲਾਂਗੇ, ਹੈ ਨਾ। ਪਹਿਲਾਂ ਮੈਂ ਦਵਿੰਦਰ ਨੂੰ ਫੜਾਉਂਗੀ, ਲੈ ਜਾਓ, ਫਿਰ ਇਹ ਲੈ ਕੇ ਆਉਣਗੇ। ਪਿੰਡ 'ਚ ਇਹ ਵੀ ਪ੍ਰੋਬਲਮ ਹੀ ਆ, ਬੰਦੇ ਕੋਲ ਸਹੂਲਤ ਹੋਵੇ ਇੱਕ ਅੱਧਾ ਦਿਨ ਚੱਲ ਬਾਹਰ ਕਰਵਾ ਲਏ, ਕਦੇ ਤਾਂ ਆਪਾਂ ਨੂੰ ਰੈਸਟ ਮਿਲ ਜਾਓ ਕੰਮ ਤੋਂ। ਕੱਪੜੇ ਧੋ ਲਓ, ਪ੍ਰੈਸ ਕਰ ਲਓ, ਧੋ ਲਓ, ਪ੍ਰੈਸ ਕਰ ਲਓ, ਖਾਣਾ ਬਣਾ ਲਓ, ਭਾਂਡੇ ਮਾਂਜ ਲਓ, ਸਫਾਈਆਂ ਕਰ ਲਓ, ਸਾਰੀ ਆਪਦੀ ਉਮਰ, ਸਾਰੀ ਜ਼ਿੰਦਗੀ ਹੀ ਲੰਘ ਜਾਂਦੀ ਹੈ। ਰੋਜ਼ ਕਰਦੇ ਕੱਪੜੇ ਪ੍ਰੈਸ।
ਹੁਣ ਸੀ ਸ਼ਾਮ ਦਾ ਟਾਈਮ, ਗੁਰਦੁਆਰੇ ਮੈਂ ਜਾ ਕੇ ਆ ਗਈ ਸੀ, ਵੋਕ ਮੈਂ ਕਰਨੀ ਸੀ। ਮੈਂ ਕਿਹਾ ਚਲੋ ਪਹਿਲਾਂ ਵਿੰਡੋ ਵਿੱਚ ਨਾ ਇੱਥੇ ਗਮਲੇ ਰੱਖਦਾ। ਕੱਲ੍ਹ ਹੈਲਪਰ ਨੇ ਵਿੰਡੋ ਸਾਫ਼ ਕਰੀਆਂ ਸੀ ਅਤੇ ਮੈਂ ਰੱਖੇ ਨਹੀਂ ਹੈਗੇ, ਮੈਨੂੰ ਘੋਲ ਹੋ ਗਈ ਬਸ, ਗਰਮੀ ਬਹੁਤ ਬਹੁਤ ਜ਼ਿਆਦਾ ਸੀ। ਮੈਂ ਚੱਲ ਸਵੇਰੇ ਦੇਖੂੰਗੀ ਠੰਡੇ ਠੰਡੇ। ਸਵੇਰੇ ਜਦੋਂ ਉੱਠੇ ਤਾਂ ਮੀਂਹ ਪੈਣ ਲੱਗ ਗਿਆ, ਫਿਰ ਇਹ ਮੀਂਹ 'ਚ ਭਿੱਜ ਕੇ ਫਿਰ ਮੈਂ ਇਹਨਾਂ ਦੇ ਜਿਹੜੇ ਮੈਟ ਨੇ, ਗਰੀਨ ਗਰਾਸ ਮੈਟਸ ਨੀਚੇ ਰੱਖੇ ਹੋਏ ਨੇ, ਉਹ ਮੈਂ ਸੁਕਾਏ, ਦੁਪਹਿਰੇ ਧੁੱਪ 'ਚ ਰੱਖੇ, ਉਹ ਸੁੱਕੇ, ਪਾਣੀ ਉਹਨਾਂ ਦਾ ਸੁੱਕਿਆ। ਫਿਰ ਮੈਂ ਹੁਣ ਸ਼ਾਮ ਨੂੰ ਇਹ ਸੈਟਿੰਗ ਕਰ ਰਹੀ ਹਾਂ ਇਹਨਾਂ ਦੀ। ਕੁਛ ਤਾਂ ਇਹਨਾਂ ਵਿੱਚ ਦੋ ਚਾਰ ਤਾਂ ਖਾਲੀ ਨੇ, ਡੈੱਡ ਹੋ ਗਏ ਪਲਾਂਟਸ, ਫਿਰ ਜਸਟ ਇੱਕ ਐਂ ਰੱਖੇ ਹੋਏ ਨੇ ਵੀ ਚਲੋ ਠੀਕ ਆ, ਵਿੰਡੋ ਸੋਹਣੀ ਲੱਗਦੀ ਆ, ਭਰੀ ਭਰੀ ਜੀ ਵਧੀਆ ਲੱਗਦੀ ਹੈ। ਕਦੇ ਹੋਰ ਮੌਕਾ ਮਿਲਿਆ ਤਾਂ ਨਵੇਂ ਪਲਾਂਟਸ ਉਹਦੇ ਵਿੱਚ ਲਗਾਵਾਂਗੇ। ਜੇ ਤੁਹਾਨੂੰ ਵੀਡੀਓ ਪਲੀਜ਼ ਥੋੜ੍ਹੀ ਜਿਹੀ ਵੀ ਅੱਛੀ ਲੱਗਦੀ ਆ, ਵਧੀਆ ਲੱਗਦੀ ਹੁੰਦੀ ਆ, ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਅੱਗੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅਤੇ ਚੈਨਲ 'ਤੇ ਤੁਸੀਂ ਫਸਟ ਟਾਈਮ ਆਏ ਹੋ, ਵਿਜ਼ਿਟ ਕਰ ਰਹੇ ਹੋ, ਫਸਟ ਟਾਈਮ ਮੇਰੀ ਵੀਡੀਓ ਦੇਖ ਰਹੇ ਹੋ, ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਕਰ ਲਿਆ ਕਰੋ, ਤਾਂ ਕਿ ਆਉਣ ਵਾਲੀ ਵੀਡੀਓ ਤੋਂ ਨੋਟੀਫਿਕੇਸ਼ਨ ਮਿਲਦਾ ਰਹੇ। ਕਈ ਸਬਸਕ੍ਰਾਈਬਰ ਕਹਿ ਲਓ, ਕਈ ਮੇਰੇ ਵਿਊਅਰਸ ਇਹੋ ਜਿਹੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਰ ਉਹ ਵੀਡੀਓ ਮੇਰੀ ਡੇਲੀ ਦੇਖਦੇ ਨੇ। ਚੈਨਲ ਪਲੀਜ਼ ਸਬਸਕ੍ਰਾਈਬ ਕਰ ਲਓ। ਕਈ ਵਾਰ ਤੁਸੀਂ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਹੋ, ਪਰ ਵੀਡੀਓ ਤੁਸੀਂ ਡੇਲੀ ਦੇਖਦੇ ਹੋ। ਸੋ ਆਹ ਵਾਲੀ ਵਿੰਡੋ ਵਿੱਚ ਹੈਗੇ ਨੇ ਪਲਾਸਟਿਕ ਦੇ ਪਲਾ ਪੋਟਸ ਨੇ, ਜਿਹੜੀ ਕਿਚਨ ਵਾਲੀ ਵਿੰਡੋ ਉਹਦੇ ਵਿੱਚ ਸੈਰਾਮਿਕ ਦੇ ਪਲਾਂਟਸ ਨੇ। ਸੈਰਾਮਿਕ ਦੇ ਜਿਹੜੇ ਪੋਟਸ ਹੁੰਦੇ ਨੇ ਉਹਨਾਂ ਟੁੱਟਣ ਦਾ ਬੜਾ ਡਰ ਰਹਿੰਦਾ। ਠੀਕ ਆ, ਸੋਹਣੇ ਜ਼ਰੂਰ ਲੱਗਦੇ ਨੇ ਹੈ ਨਾ, ਪਰ ਬਹੁਤ ਧਿਆਨ ਨਾਲ ਹੈਂਡਲ ਕਰਨੇ ਪੈਂਦੇ ਨੇ ਉਹ। ਬਸ ਇੱਕ ਵਾਰ ਹੱਥ 'ਚ ਪੋਟ ਫਿਸਲ ਗਿਆ ਤਾਂ ਗਿਆ। ਚਲੋ ਪਲਾਸਟਿਕ ਦਾ ਇਹ ਹੁੰਦਾ ਨਹੀਂ ਜਲਦੀ ਜਲਦੀ ਨਹੀਂ ਟੁੱਟਦੇ ਹੈਗੇ।
ਟਾਈਮ ਹੋ ਗਿਆ ਛੇ ਚਾਲੀ ਦਾ, ਛੇ ਵੱਜ ਕੇ ਚਾਲੀ ਮਿੰਟ ਹੋ ਗਏ ਤੇ ਮੈਂ ਹੁਣ ਆਈ ਵਾਕ ਕਰਨ। ਕਦੇ ਕਦੇ ਸਾਢੇ ਛੇ ਆ ਜਾਂਦੀ ਬਾਹਰ, ਕਦੇ ਕਦੇ ਜ਼ਿਆਦਾ ਟਾਈਮ ਵੀ ਹੋ ਜਾਂਦਾ। ਸ਼ਾਮ ਨੂੰ ਕੋਈ ਦਾਲ ਸਬਜ਼ੀ ਬਣਾਉਣੀ ਨਹੀਂ, ਸਬਜ਼ੀ ਕੋਲ ਮੇਰੀ ਛੁੱਟੀ ਹੈ। ਸਵੇਰੇ ਤੋਰੀਆਂ ਬਣਾਈਆਂ, ਤੋਰੀਆਂ ਪਈਆਂ ਨੇ, ਸਰ ਜੂਗਾ ਬਹੁਤ, ਫਿਰ ਐਵੇਂ ਕਾਹਤੋਂ ਬਣਾਉਣੀ ਸਬਜ਼ੀ ਹੈ ਨਾ, ਇਨਫ ਹੈ ਸਾਨੂੰ। ਅਤੇ ਆਟਾ ਆਟਾ ਗੁੰਨੂਗੀ, ਬਸ ਆਟਾ ਗੁੰਨ ਦੂੰਗੀ ਮੈਂ ਜਾ ਕੇ। ਹੋਰ ਕੋਈ ਸ਼ਾਮ ਨੂੰ ਮੈਂ ਬਹੁਤੇ ਕੰਮ ਨਹੀਂ ਕਰਿਆ ਅੱਜ, ਬਸ ਡਸਟਬਿਨ ਖਾਲੀ ਕਰੇ, ਨਿੱਕੇ ਨਿੱਕੇ ਕੰਮ ਸੀਗੇ। ਡਸਟਬਿਨ ਤਿੰਨ ਚਾਰ ਡਸਟਬਿਨ ਖਾਲੀ ਕਰਨ ਵਾਲੇ ਪਏ ਸੀ, ਸਾਰੇ ਡਸਟਬਿਨ ਖਾਲੀ ਕਰੇ ਨੇ। ਪਲਾਂਟਸ ਰੱਖੇ ਨੇ ਸਹੀ ਜਗ੍ਹਾ 'ਤੇ। ਮੇਰੇ ਮੀਂਹ 'ਚ ਭਿੱਜ ਗਏ, ਪਾਣੀ ਬਹੁਤ ਪੈ ਗਿਆ ਪਲਾਂਟਸ, ਕੁਛ ਤਾਂ ਪਹਿਲਾਂ ਹੀ ਮਰ ਗਏ ਸੀ ਗਰਮੀ ਕਰਕੇ, ਕੁਛ ਬਾਰਿਸ਼ ਦਾ ਪਾਣੀ ਪੈ ਗਿਆ। ਕੱਲ੍ਹ ਮੈਨੂੰ ਘੋਲ ਹੋ ਗਈ ਚੱਕਣ ਦੀ। ਇਹੀ ਕੰਮ ਸੀ। ਗੁਰਦੁਆਰੇ ਜਾਏ, ਹੁਣ ਦੁੱਧ ਨੂੰ ਉਬਾਲਾ ਦੇ ਕੇ ਆਈ, ਦੁੱਧ ਕਰਤਾ ਬੋਇਲ, ਪੱਖੇ ਥੱਲੇ ਰੱਖਿਆ ਹੀ ਠੰਡਾ ਹੋ ਜਾਊਗਾ। ਵਾਕ ਕਰਦੇ ਆ, ਪਲਾਂਟਸ ਨੂੰ ਪਾਣੀ ਦੇਣਾ ਨਹੀਂ ਹੈਗਾ, ਲੋੜ ਨਹੀਂ ਹੈਗੀ। ਤੇ ਫਿਰ ਅੰਦਰ ਚੱਲ ਕੇ ਗੁੰਨੂਗੀ ਆਟਾ, ਆਟਾ ਗੁੰਨੂਗੀ। ਪਿਆਜ਼ ਛਿੱਲ ਕੇ ਰੱਖਣ ਵਾਲੇ ਨੇ, ਪਿਆਜ਼ ਛਿੱਲੇ ਹੋਏ ਖਤਮ ਹੋਏ ਪਏ ਨੇ, ਪਿਆਜ਼ ਛਿੱਲ ਕੇ ਰੱਖ ਦੂੰਗੀ। ਇਹੀ ਕੰਮ ਨੇ ਅੱਜ, ਫਿਰ ਵਾਕ ਕਰੀਏ ਹੁਣ।
ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਮੈਂ ਅੰਦਰ ਆ ਕੇ ਵਾਕ ਕਰੀ, ਅੰਦਰ ਆ ਗਈ। ਅੰਦਰ ਲੀਚੀਆਂ ਛਿੱਲੀਆਂ ਨੇ ਆ ਕੇ, ਥੋੜ੍ਹੀਆਂ ਜਿਹੀਆਂ ਪਈਆਂ ਸੀ, ਮੈਨੂੰ ਆਏਂ ਸੀ ਫਿਰ ਖਰਾਬ ਹੋ ਜਾਣਗੀਆਂ, ਕਈ ਦਿਨਾਂ ਦੀਆਂ ਪਈਆਂ ਸੀ। ਮੈਂ ਚਲੋ ਛਿੱਲ ਕੇ ਕੰਟੇਨਰ 'ਚ ਪਾ ਲੈਂਦੇ ਹਾਂ। ਰਾਤ ਨੂੰ ਦਵਿੰਦਰ ਨੂੰ ਆਦਤ ਆ ਫਰੂਟ ਖਾਣ ਦੀ, ਉਹ ਖਾ ਲੈਣਗੇ, ਨਹੀਂ ਫਿਰ ਕੱਲ੍ਹ ਨੂੰ ਦਿਨੇ ਖਾਧੀਆਂ ਜਾਣਗੀਆਂ। ਇੱਧਰ ਮੈਂ ਐਗ ਬੋਇਲ ਕਰਕੇ ਰੱਖਤਾ, ਦਵਿੰਦਰ ਕਹਿੰਦੇ ਐਗ ਬੋਇਲ ਕਰਦੇ, ਫਿਰ ਮੈਂ ਕਿਹਾ ਚਲੋ ਮੈਂ ਵੀ ਆਪਣੇ ਡਿਨਰ 'ਚ ਐਗ ਲੈ ਲੂੰਗੀ, ਡਿਨਰ 'ਚ ਐਗ ਬੋਇਲਡ ਐਗ ਹੀ ਖਾ ਲੂੰਗੀ, ਨਾਲ ਸੈਲਡ ਦੀ ਲੋੜ ਪਈ ਸੈਲਡ ਖਾ ਲੂੰਗੀ। ਐਗ ਬੋਇਲ ਕਰੇ ਪਏ ਨੇ, ਮੈਂ ਛਿੱਲਦੀ ਹਾਂ ਹੁਣ। ਪਿਆਜ਼ ਛਿੱਲਣੇ ਸੀ, ਪਿਆਜ਼ ਲਿਆਂਦੇ ਪਏ ਨੇ ਅੰਦਰ, ਪਰ ਹੁਣ ਮੇਰਾ ਛਿੱਲਣ ਨੂੰ ਦਿਲ ਨਹੀਂ ਕਰ ਰਿਹਾ। ਦੋ ਚਾਰ ਮੇਰੇ ਕੋਲ ਪਏ ਨੇ ਛਿੱਲੇ ਹੋਏ, ਯਾਨੀ ਕਿ ਇੱਕ ਟਾਈਮ ਦੀ ਸਬਜ਼ੀ ਵਾਸਤੇ ਪਏ ਨੇ ਹਨਾ। ਲੋੜ ਪਈ ਵੈਸੇ ਵੀ ਕਦੋਂ ਛਿੱਲਣਾ ਹੈ ਤਾਂ ਵੱਡੇ ਪਿਆਜ਼ ਨੂੰ ਕੋਈ ਇਹ ਨਹੀਂ ਹੈਗਾ ਟਾਈਮ ਲੱਗੂਗਾ। ਕੱਲ੍ਹ ਨੂੰ ਛਿੱਲ ਕੇ ਰੱਖੂੰ, ਦਿਨੇ ਇਹ ਕੰਮ ਕੱਲ੍ਹ ਨੂੰ ਕਰੂੰ, ਹੁਣ ਮੇਰਾ ਦਿਲ ਨਹੀਂ ਕਰ ਰਿਹਾ ਹੈਗਾ, ਪਿਆਜ਼ ਫਿਰ ਚੜੂਗਾ, ਕੱਲ੍ਹ ਨੂੰ ਛਿੱਲ ਕੇ ਰੱਖੂੰਗੀ ਇਹਨਾਂ ਨੂੰ। ਮੈਂ ਇੱਧਰ ਲਿਆ ਕੇ ਰੱਖ ਲਈ ਸੀ ਟੋਕਰੀ ਵਿੱਚ ਤੇ ਲੀਚੀਆਂ ਨੂੰ ਰੱਖ ਦਿੰਦੇ ਫਰਿੱਜ ਵਿੱਚ। ਅੱਜ ਨਾ ਕਿਚਨ ਸਾਫ਼ ਕਰਕੇ ਬਹੁਤ ਵਧੀਆ ਫੀਲਿੰਗ ਆ ਰਹੀ ਹੈ, ਐਂ ਲੱਗ ਰਿਹਾ ਜਿਵੇਂ ਕਿਚਨ ਅੱਜ ਹੀ ਬਣ ਕੇ ਤਿਆਰ ਹੋਈ ਹੁੰਦੀ ਹੈ, ਇੰਨੀ ਸੋਹਣੀ ਚਮਕ ਜਿਹੀ ਆ ਗਈ, ਬਹੁਤ ਵਧੀਆ ਲੱਗ ਰਹੀ ਹੈ। ਕਿਚਨ 'ਚ ਖੜ੍ਹ ਕੇ ਵਧੀਆ ਲੱਗ ਰਿਹਾ, ਬਹੁਤ ਵਧੀਆ ਫੀਲਿੰਗ ਆ ਰਹੀ ਹੈ।